ਉਹਨਾਂ ਨੇ ਬੜਾ ਸੋਹਣਾ ਕਹਿ ਦਿੱਤਾ, ਅੱਲੋ ਏਕ ਮਸੀਤ ਵਸਤੈ ਅਵਰ ਮੁਲਕ ਕਿਸ ਕੇਰਾ। ਕਹਿੰਦੇ ਬਾਕੀ ਸਾਰਾ ਸੰਸਾਰ ਖਾਲੀ ਪਿਆ ਉਹ ਤੋਂ ਬਿਨਾਂ। ਦੱਸੋ, ਇੰਨੀ ਗੱਲ ਹੀ ਦੱਸ ਦਿਓ ਤੁਸੀਂ। ਦੋਵਾਂ ਨੇ ਤੇ ਜੋ ਜਗ੍ਹਾ ਕਰ ਲਿਆ ਹੈ ਤੇ ਬਾਕੀ ਕਿਤੇ ਰੱਬ ਹੀ ਨਹੀਂ ਹੈ। ਬੋਲੋ, ਅੱਲਾ ਹੀ ਹੈ ਨਹੀਂ ਕਿਤੇ, ਹੈ ਨਾ ਜੀ? ਉਹ ਕਹਿੰਦੇ ਜੀ ਤੁਸੀਂ ਫੈਸਲਾ ਕਰ ਦਿਓ। ਅਸੀਂ ਲੋਕ ਕੀ ਹੁੰਦੇ ਆ, ਇੰਨੇ ਵਿਦਵਾਨ ਹੋ ਕੇ ਵੀ ਬਸ ਉੱਥੇ ਕੀ ਖੜੇ ਹੁੰਦੇ ਆ ਕਿ ਮੇਰੇ ਵੱਲ ਦੀ ਗੱਲ ਹੋ ਗਈ ਹੈ। ਤੇ ਭਗਤ ਜੀਆਂ ਨੇ ਉਚਾਰਨ ਕੀਤਾ, ਕਹਿੰਦੇ ਦੱਖਣ ਦੇਸ ਹਰੀ ਕਾ ਵਾਸਾ। ਜਿਹੜੇ ਦੱਖਣ ਦੇਸ ਇੰਨਾ ਕਹਿ ਕੇ ਤੇ ਚੁੱਪ ਹੋਏ, ਤਾਂ ਜਿਹੜੇ ਹਿੰਦੂ ਵੀਰ ਸੀ ਉਹਨਾਂ ਨੇ ਤਾੜੀ ਮਾਰਤੀ ਵੀ ਗੱਲ ਤਾਂ ਸਾਡੀ ਹੋ ਗਈ, ਇਹ ਮੁਸਲਮਾਨ ਤੇ ਝੂਠ ਹੀ ਬੋਲਣ ਡਏ ਅਸੀਂ। ਕੀ ਹੈ, ਇਹ ਤਾਂ ਝੂਠ ਹੀ ਬੋਲਦੇ ਸੀ। ਦੱਖਣ ਦੇਸ ਹਰੀ ਕਾ ਵਾਸਾ। ਉਹ ਥੋੜਾ ਚੁੱਪ ਹੋਏ ਤੇ ਉਹਨਾਂ ਨੇ ਤਾੜੀ ਖਤਮ ਹੋਈ ਤੇ ਕਹਿੰਦੇ ਅੱਲੋ ਪੱਛਮ ਅੱਲੋ ਮਕਾਮਾ। ਤੇ ਕਹਿੰਦੇ ਭਗਤ ਜੀ ਕਹਿੰਦੇ ਪੱਛਮ ਦੇ ਵਿੱਚ ਅੱਲਾ ਹੈ। ਕਹਿੰਦੇ ਇਹੀ ਤੇ ਅਸੀਂ ਕਹਿਣ ਡਏ, ਫਿਰ ਗੱਲ ਤੇ ਮੁੱਕੀ ਨਹੀਂ। ਬੋਲੋ, ਇਹ ਤਾਂ।